ਰਮਨ ਜੀ ਕਰਦੇ ਜਾਈਏ, ਇੱਕ ਡਰਾਈਵਰ ਜਿਸ ਨੂੰ ਸੋਲਾਂ ਵਾਰੀ ਡਿਪੋਰਟ ਕੀਤਾ ਗਿਆ ਸੀ, ਉਹ ਕੋਲੋਰਾਡੋ ਦੇ ਇੱਕ ਫੇਟਲ ਕ੍ਰੈਸ਼ ਦੇ ਵਿੱਚ ਜਿਹੜਾ ਉਹ ਦੋਸ਼ੀ ਪਾਇਆ ਗਿਆ ਆ। ਕਰੂਜ਼ ਮੈਂਡੋਜ਼ਾ ਨਾਂ ਦਾ ਇਹ ਬੰਦਾ, ਇਸ ਨੂੰ ਕਹਿੰਦੇ ਵੀ ਇਸ ਐਕਸੀਡੈਂਟ ਤੋਂ ਪਹਿਲਾਂ ਸੋਲਾਂ ਵਾਰ ਅਮਰੀਕਾ ਤੋਂ ਡਿਪੋਰਟ ਕੀਤਾ ਗਿਆ ਸੀ, ਪਰ ਜਿਹੜੀ ਕੰਪਨੀ ਆ ਜਿਸ ਨੇ ਉਸ ਨੂੰ ਹਾਇਰ ਕੀਤਾ, ਉਹ ਕਹਿੰਦੇ ਵੀ ਉਹ ਬਦਨਾਮ ਸੀ ਇਸੇ ਲਈ ਵੀ ਉਹ ਕਿਸੇ ਨੂੰ ਵੀ ਜਿਹੜੀ ਉਹ ਹਾਇਰ ਕਰਦੀ ਆ, ਅਨਲਾਇਸੈਂਸਡ ਜਿਹੜੇ ਡਰਾਈਵਰਸ ਆ ਉਹਨਾਂ ਨੂੰ ਹਾਇਰ ਕਰਨ ਦੀ ਉਸ ਕੰਪਨੀ ਦੀ ਹਿਸਟਰੀ ਜਿਹੜੀ ਉਹ ਰਹੀ ਆ। ਇਹ ਬੰਦੇ ਦੇ ਨਾਲ ਨਾਲ ਰਮਨ ਜੀ, ਹਰਜੋਤ ਜੀ, ਇਹਦਾ ਮਤਲਬ ਇਹ ਤਾਂ ਕੰਪਨੀ ਸੇਮ ਬਰਾਬਰ ਦੀ ਜ਼ਿੰਮੇਵਾਰ ਆ ਜਿਹਦੇ ਕਰਕੇ ਇਹ ਬੰਦੇ ਐਕਸੀਡੈਂਟ ਜਿਹੜਾ ਇਹ ਹੋਇਆ ਤੇ ਸ- ਜਿਹੜਾ ਉਹ ਇੱਕ ਜਾਣੇ ਦੀ ਜਿਹੜੀ ਉਹ ਮੌਤ ਹੋਈ।
ਕੰਮ ਇਹਦੇ ਵਿੱਚ ਕੰਪਨੀ ਹੀ ਜ਼ਿੰਮੇਵਾਰ ਹੈ ਜੀ। ਜਿਹੜਾ ਦੇਖੋ, ਜਿਹੜਾ ਤਾਂ ਜੌਬ ਕਰਨ ਵਾਲਾ ਆ, ਉਹ ਤਾਂ ਜੌਬ ਕਰਨ ਵਾਲਾ, ਉਹਨੂੰ ਜੇ ਤੁਸੀਂ ਨਹੀਂ ਰੱਖੋਗੇ ਤੇ ਨਹੀਂ ਰੱਖੋਗੇ, ਜੇ ਤੁਸੀਂ ਰੱਖਿਆ ਤੇ ਤੁਸੀਂ ਰੱਖਿਆ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰੱਖਿਆ, ਠੀਕ ਹੈ ਨਾ।
ਹੂੰ
ਇਸ ਦੇ ਵਿੱਚ ਤਾਂ ਮੈਂ ਹੰਡਰਡ ਪਰਸੈਂਟ ਕਹੂੰਗਾ ਕਿ ਕੰਪਨੀ ਹੀ ਜ਼ਿੰਮੇਵਾਰ ਹੈ, ਕਿਉਂਕਿ ਕੰਪਨੀ ਦਾ ਜਿਹੜਾ ਇਸ਼ੂ ਹੈਗਾ ਉਹ ਬਹੁਤ ਵੱਡਾ ਹੈਗਾ। ਇਸੇ ਕਰਕੇ ਤਾਂ ਆਪਾਂ ਹਮੇਸ਼ਾ ਤੋਂ ਗੱਲ ਕਰਦੇ ਕਿ ਜਿਹੜੀ ਆਪਣੀ ਹਾਇਰਿੰਗ ਪ੍ਰੈਕਟਿਸਸ ਹੈਗੀਆਂ ਉਹ ਬਹੁਤ ਜ਼ਿਆਦੀਆਂ ਗਲਤ ਹੈਗੀਆਂ। ਅਸੀਂ ਬੜਾ ਇਸ ਚੀਜ਼ ਦੇ ਉੱਤੇ ਗੱਲ ਕਰਦੇ ਹੈਗੇ ਕਿ ਜਿਹੜੇ ਸਾਡੇ ਅਜੇ ਵੀ ਸਿਚੁਏਸ਼ਨ ਬਹੁਤ ਜ਼ਿਆਦੀ ਆ ਔਰ ਆਉਣ ਵਾਲੇ ਸਤੰਬਰ ਦੇ ਵਿੱਚ ਇਹ ਲਾਗੂ ਹੋ ਜਾਣਾ ਆ, ਜਿਹੜੀ ਆਪਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜੇ ਤੁਹਾਡੇ ਡਰੱਗ ਐਂਡ ਅਲਕੋਹਲ ਦੇ ਵਿੱਚ ਤੁਸੀਂ ਕਿਤੇ ਪੋਜ਼ਿਟਿਵ ਆਏ ਹੈਗੇ ਆ, ਜਾਂ ਤੁਸੀਂ ਨਾ ਕੀਤੀ ਆ ਡਰੱਗ ਟੈਸਟ ਨੂੰ, ਜਾਂ ਤੁਹਾਡਾ ਰਿਪੋਰਟ ਗਈ ਆ ਆਪਣੀ ਕਲੀਅਰਿੰਗ ਹਾਊਸ ਦੇ ਵਿੱਚ ਕਿ ਤੁਸੀਂ ਪੋਜ਼ਿਟਿਵ ਜਾਂ ਰਿਫਿਊਜ਼ਲ ਹੈਗਾ ਤੁਹਾਡਾ, ਤੇ ਉਹ ਜਿਹੜਾ ਆ ਸਪਟੈਂਬਰ ਅਠਾਰਾਂ ਤੋਂ ਬਾਅਦ ਤੁਹਾਡਾ ਜਿਹੜਾ ਲਾਇਸੈਂਸ ਆ ਆਟੋਮੈਟਿਕਲੀ ਡੀਗ੍ਰੇਡ ਕਰਕੇ ਕਲਾਸ ਸੀ ਹੋ ਜਾਣਾ ਹੈ। ਸੋ ਕਈ ਚੀਜ਼ਾਂ ਹੈਗੀਆਂ ਜਿਹਦੇ ਵਿੱਚ ਸਾਡੀਆਂ ਕੰਪਨੀਆਂ ਅਜੇ ਵੀ ਮੈਂ ਕਹੂੰਗਾ ਕਿ ਬਹੁਤ ਜ਼ਿਆਦਾ ਅਣਗਹਿਲੀ ਕਰਦੀਆਂ ਹੈਗੀਆਂ। ਉਹ ਸਿਰਫ ਤੇ ਸਿਰਫ ਡਰੱਗ ਟੈਸਟ ਕਰਾ ਲੈਂਦੀਆਂ, ਨੈਗੇਟਿਵ ਆ ਗਿਆ ਟਰੱਕ ਦੇ ਦਿੰਦੀਆਂ, ਉਹ ਪੂਰਾ ਨਹੀਂ ਹੈਗਾ। ਉਸ ਤੋਂ ਪਹਿਲਾਂ ਡਰੱਗ ਟੈਸਟ ਕਰਾਉਣ ਤੋਂ ਪਹਿਲਾਂ ਤੁਹਾਨੂੰ ਕਲੀਅਰਿੰਗ ਹਾਊਸ ਦੀ ਕੁਐਰੀ ਪੁੱਲ ਕਰਨੀ ਮਸਟ ਆ। ਜੇ ਉਹ ਬੰਦਾ ਹੈ ਹੀ ਪ੍ਰੋਹਿਬਿਟਡ ਆ ਤੇ ਉਹਦਾ ਡਰੱਗ ਟੈਸਟ ਕਰਾਉਣ ਦਾ ਫਾਇਦਾ ਹੀ ਕੋਈ ਨਹੀਂ ਗਾ, ਮਤਲਬ ਹੀ ਨਹੀਂ ਬਣਦਾ ਕੋਈ ਵੀ ਉਹਦੀ। ਜਦੋਂ ਦੇਖੋ ਗੱਲ ਇਹ ਆਉਂਦੀ ਆ ਰਾਜਕਰਨ ਕਿ ਜਦੋਂ ਤੁਹਾਨੂੰ ਸਾਰੇ ਟੂਲਸ ਦਿੱਤੇ ਆ, ਤੁਸੀਂ ਐਮਵੀਆਰ ਰਿਪੋਰਟ ਚੈੱਕ ਕਰਨੀ ਆ, ਤੁਸੀਂ ਪੀਐਸਪੀ ਰਿਪੋਰਟ ਚੈੱਕ ਕਰਨੀ ਆ, ਤੁਸੀਂ ਉਹਦੀ ਕਲੀਅਰਿੰਗ ਹਾਊਸ ਰਿਪੋਰਟ ਚੈੱਕ ਕਰਨੀ ਆ, ਤੁਸੀਂ ਸਾਰਾ ਕੁਝ ਜੇ ਚੈੱਕ ਕਰਨਾ, ਉਹਦੇ ਵਿੱਚ ਜੇ ਤੁਹਾਨੂੰ ਰੈੱਡ ਫਲੈਗ ਆ ਰਿਹਾ ਹੈਗਾ, ਠੀਕ ਆ, ਤੇ ਤੁਸੀਂ ਉਸ ਡਰਾਈਵਰ ਨੂੰ ਹਾਇਰ ਜੇ ਫਿਰ ਵੀ ਕਰਦੇ ਹੈਗੇ ਤੇ ਫਿਰ ਕਿਹਦੀ ਜ਼ਿੰਮੇਵਾਰੀ ਆ?
ਜੀ
ਫਿਰ ਕੰਪਨੀ ਦੀ ਜ਼ਿੰਮੇਵਾਰੀ ਹੈ ਡਰਾਈਵਰ ਦੀ। ਡਰਾਈਵਰ ਤਾਂ ਕੰਮ ਕਰਨ ਨੂੰ ਆਇਆ, ਉਹਨੇ ਤਾਂ ਕਰ ਹੀ ਲੈਣਾ, ਉਹਦਾ ਉਹਦਾ ਕਹਿਣਾ ਮੈਂ ਠੀਕ ਹੈ, ਠੀਕ ਹੈ ਨਾ। ਔਰ ਉਸ ਤੋਂ ਬਾਅਦ ਫਿਰ ਤੁਹਾਡੀ ਇੰਸ਼ੋਰੈਂਸ ਕੰਪਨੀ ਜਿਹੜੀ ਆ ਉਹ ਕਹਿੰਦੀ ਆ ਜੀ ਅਸੀਂ ਦੋ ਸਾਲ ਤੋਂ ਘੱਟ ਬੰਦਾ ਹਾਇਰ ਨਹੀਂ ਕਰਦੇ। ਤੁਸੀਂ ਕਹਿੰਦੇ ਤੂੰ ਕੌਣ ਹੁੰਦੀ ਆ, ਆਪਾਂ ਉੱਦਾਂ ਹੀ ਹਾਇਰ ਕਰਨਾ, ਪਰ ਤੈਨੂੰ ਦੱਸਣਾ ਹੀ ਨਹੀਂ ਕਿ ਆਪਾਂ ਡਰਾਈਵਰ ਚੜਾਇਆ, ਸੈਕੰਡ ਡਰਾਈਵਰ ਚੜਾ ਦਿਓ, ਫਸਟ ਵਾਲਾ ਆਪਣਾ ਹੈਗਾ, ਦੂਜਾ ਡਰਾਈਵਰ ਚੜਾ ਦਿਓ ਜਿਹੜਾ ਛੇ ਮਹੀਨੇ ਦਾ ਐਕਸਪੀਰੀਅੰਸ ਹੈ। You know ਤੁਸੀਂ ਆਪ ਗਲਤ ਕੰਮ ਕਰਦੇ ਹੈਗੇ ਆ, ਤੁਸੀਂ ਆਪ ਉਹ ਚੀਜ਼ਾਂ ਪੂਰੀਆਂ ਕਰਦੇ ਹੈਗੇ ਆ ਜਿਹਦੇ ਕਰਕੇ ਇਹ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ। ਜੇ ਅਸੀਂ ਕੰਪਨੀ ਜਿਹੜੀ ਆ ਉਹ ਪੂਰੀ ਤਹਿ ਦਿਲੀ ਦੇ ਨਾਲ ਆਪਣਾ ਡਰਾਈਵਰ ਹਾਇਰ ਕਰੇ ਨਾ, ਇਹ ਬੈਕਬੋਨ ਆਫ ਸਾਰੀਆਂ ਪ੍ਰੋਬਲਮਸ ਹੀ ਆ। ਜਦੋਂ ਤੁਸੀਂ ਹਾਇਰਿੰਗ ਪ੍ਰੋਸੈਸ ਦੇ ਵਿੱਚ ਅਣਗਹਿਲੀ ਕਰਦੇ ਆ, ਉੱਥੇ ਤੁਹਾਡੀਆਂ ਸਾਰੀਆਂ ਪ੍ਰੋਬਲਮਸ ਉੱਥੇ ਹੀ ਸ਼ੁਰੂ ਹੁੰਦੀਆਂ।
ਹੂੰ।